ਪਾਰਟੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੇ ਪਿੱਟੋ ਹਾਏ ਹਾਏ, ਪਿਛਲੇ ਵੀ ਪਿੱਟੋ ਹਾਏ ਹਾਏ, ਅਗਲੇ ਵੀ ਪਿੱਟੋ ਹਾਏ ਹਾਏ। ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ।
ਮੈਂ ਮੰਗਤ ਰਾਮ ਪਾਸਲਾ, General Secretary, Revolutionary Marxist Party of India, ਔਰ ਨਾਲ ਸਾਡੇ ਸੀਪੀਆਈ ਐਮਐਲ ਲਿਬਰੇਸ਼ਨ ਦੇ ਸਾਥੀ, ਇਹ ਦੋਨਾਂ ਪਾਰਟੀਆਂ ਨੇ ਪੰਜਾਬ 'ਚ ਇੱਕ ਫੈਸਲਾ ਕੀਤਾ ਕਿ ਅਸੀਂ ਲੋਕਾਂ ਦੇ ਜਿਹੜੇ ਮੁੱਦੇ ਆ ਪੰਜਾਬ ਦੇ ਔਰ ਕੇਂਦਰ ਦੀ ਸਰਕਾਰ ਨਾਲ ਬੱਝੇ ਹੋਏ ਆ, ਉਹਨਾਂ ਮੁੱਦਿਆਂ ਤੇ ਜਨਤਕ ਲਾਮਬੰਦੀ ਕਰਨੀ ਹੈ ਔਰ ਹਰ ਜ਼ਿਲ੍ਹੇ 'ਚ ਮੰਤਰੀ ਨੂੰ ਜਾਂ ਐਮਐਲਏ ਨੂੰ ਮੰਗ ਪੱਤਰ ਦੇਣਾ ਮੋਦੀ ਦੇ ਨਾਂ ਤੇ, ਮੁੱਖ ਮੰਤਰੀ ਦੇ ਨਾਂ ਤੇ, ਤਾਂ ਕਿ ਲੋਕਾਂ ਦੇ ਮੁੱਦਿਆਂ ਬਾਰੇ ਅਸੀਂ ਆਪਣੀ ਗੱਲ ਕਹਿ ਸਕੀਏ। ਉਦਾਹਰਨ ਦੇ ਤੌਰ ਤੇ ਮਨਰੇਗਾ ਮਜ਼ਦੂਰਾਂ ਦਾ ਮਸਲਾ ਆ, ਤਨਖਾਹਾਂ ਨਹੀਂ ਮਿਲਦੀਆਂ, ਨੌਜਵਾਨ ਬੇਕਾਰ ਘੁੰਮ ਰਿਹਾ ਆ, ਰਾਤ ਨੇ ਲੁੱਟਾਂ ਖੋਹਾਂ ਦਾ ਬਾਜ਼ਾਰ ਗਰਮ ਆ ਔਰ ਨਸ਼ਿਆਂ ਦਾ ਧੰਦਾ ਇੰਨਾ ਤੇਜ਼ੀ ਨਾਲ ਫੈਲ ਰਿਹਾ ਜਿਹਦਾ ਕੋਈ ਸੋਚਿਆ ਨਹੀਂ ਜਾ ਸਕਦਾ। ਕਰਜ਼ਿਆਂ ਦੇ ਭਾਰ ਥੱਲੇ ਮਜ਼ਦੂਰ ਤੇ ਕਿਸਾਨ ਦੱਬੇ ਹੋਏ ਆ। ਇਹ ਮਸਲੇ ਆ ਜਿਹੜੇ ਲੋਕਾਂ ਦੇ ਸੰਬੰਧਿਤ ਆ। ਕੁਝ ਮਸਲੇ ਪੰਜਾਬ ਦੇ ਆ ਜਿਹੜੇ ਕੇਂਦਰ ਧੱਕਾ ਕਰਦਾ ਰਿਹਾ ਸਾਨੂੰ ਲੰਮੇ ਸਮੇਂ ਤੋਂ। ਸਾਡੀ ਰਾਜਧਾਨੀ ਚੰਡੀਗੜ੍ਹ ਨਹੀਂ ਸਾਨੂੰ ਦਿੱਤੀ ਜਾ ਰਹੀ, ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਨਹੀਂ ਦਿੱਤੇ ਜਾ ਰਹੇ, ਪੰਜਾਬ ਦੇ ਪਾਣੀਆਂ ਦਾ ਕੰਟਰੋਲ ਜਿਹੜਾ ਆ ਉਹ ਕੇਂਦਰ ਲੈ ਗਿਆ, ਹੈੱਡ ਵਰਕਸ ਦੇ ਉੱਤੇ ਸਾਡੀ ਨੁਮਾਇੰਦਗੀ ਕੋਈ ਨਹੀਂ ਹੈ। ਪੰਜਾਬੀ ਮੇਰਾ ਕਹਿਣ ਤੋਂ ਮੁੱਦੇ ਆ ਵੀ ਕੇਂਦਰ ਦੇ ਨਾਲ ਵੀ ਮੁੱਦੇ ਬੱਝੇ ਹੋਏ ਤੇ ਪੰਜਾਬ ਸਰਕਾਰ ਨਾਲ ਵੀ ਆ। ਇੱਕ ਤਾਂ ਅਸੀਂ ਇਹ ਮੁੱਦਿਆਂ ਬਾਰੇ ਲੋਕਾਂ ਨੂੰ ਜਾਣਕਾਰੀ ਦੇ ਕੇ ਜਗਾ ਰਹੇ ਹਾਂ ਦੋਨੋਂ ਪਾਰਟੀਆਂ, ਔਰ ਪੰਜਾਬ ਵਿੱਚ ਲੋਕਾਂ ਦਾ ਰਿਸਪੌਂਸ ਦੇਖ ਰਹੇ ਹੋ ਬਠਿੰਡੇ ਵਿੱਚ ਜਿਹੜਾ ਸਾਡੇ ਬਹੁਤ ਸਾਰੇ ਗਰਮੀ ਆ, ਕਾਰੋਬਾਰ ਲੋਕਾਂ ਦੇ ਗਰੀਬਾਂ ਦੇ ਆ, ਲੇਕਿਨ ਇਹ ਜਿਹੜੇ ਹਜ਼ਾਰ ਸੈਂਕੜਿਆਂ ਦੀ ਗਿਣਤੀ 'ਚ ਆਏ ਆ, ਤੁਹਾਡੇ ਸਾਹਮਣੇ ਬੈਠੀਆਂ ਔਰਤਾਂ ਤੇ ਬੰਦੇ, ਇਹ ਦੱਸਦਾ ਲੋਕਾਂ 'ਚ ਕਿੰਨਾ ਗੁੱਸਾ ਆ। ਦੂਜਾ ਮੁੱਦਾ ਵੱਡਾ ਸਾਡੇ ਸਾਹਮਣੇ ਕਿ ਕੇਂਦਰ ਵਿੱਚ ਜਿਹੜੀ ਬੀਜੇਪੀ ਦੀ ਸਰਕਾਰ ਆ, ਉਹ ਭਾਰਤ ਵਿੱਚ ਇੱਕ ਹਿੰਦੂ ਰਾਸ਼ਟਰ ਦੀ ਕਾਇਮੀ ਚਾਹੁੰਦੀ ਹੈ। ਹਿੰਦੂ ਰਾਸ਼ਟਰ ਦਾ ਅਰਥ ਹੈ ਜਿਹੜਾ ਪੁਰਾਣਾ ਇੱਕ ਰਾਜਸ਼ਾਹੀ ਦਾ ਢਾਂਚਾ, ਜਿੱਥੇ ਦਲਿਤਾਂ ਨਾਲ ਅੱਤਿਆਚਾਰ ਹੁੰਦੇ ਸਨ, ਜਿੱਥੇ ਔਰਤਾਂ ਨੂੰ ਗੁਲਾਮ ਮੰਨਿਆ ਜਾਂਦਾ ਸੀ, ਔਰਤਾਂ ਦੀਆਂ ਪੱਤਾਂ ਲੁੱਟੀਆਂ ਜਾਂਦੀਆਂ ਸਨ ਔਰ ਜਿਹੜੇ ਘੱਟ ਗਿਣਤੀ ਲੋਕ ਆ ਉਹਨਾਂ ਦਾ ਕਤਲੇਆਮ ਕਰਨਾ ਚਾਹੁੰਦੀ ਹੈ ਔਰ ਇੱਕ ਧਰਮ ਦੇ ਨਾਂ ਤੇ ਰਾਜ ਕਾਇਮ ਕਰਨਾ ਚਾਹੁੰਦੀ, ਜਿਹੜਾ ਬੜਾ ਵੱਡਾ ਖਤਰਾ ਭਾਰਤ ਨੂੰ ਆ। ਜਿੱਦਣ ਇਹ ਧਰਮ ਆਧਾਰਿਤ ਦੇਸ਼ ਬਣ ਗਿਆ, ਇਸ ਸਾਡੀ ਧਰਮ ਨਿਰਪੱਖਤਾ ਟੁੱਟ ਗਈ, ਇਹ ਦੇਸ਼ ਇੱਕ ਨਹੀਂ ਰਹਿ ਸਕੇਗਾ। ਇਹ ਦੋਨਾਂ ਮੁੱਦਿਆਂ ਤੇ ਲੋਕਾਂ ਨੂੰ ਲਾਮਬੰਦ ਕਰ ਰਹੇ ਆ ਤੇ ਇਹਦੇ ਵਿੱਚ ਇਹ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਕਿ ਤੁਸੀਂ ਲੜਾਈਆਂ ਬਹੁਤ ਲੜਦੇ ਹੋ, ਲੇਕਿਨ ਸੱਤਾ ਦੀ ਲੜਾਈ ਨਹੀਂ ਲੜ ਰਹੇ ਹੋ। ਲੜਾਈਆਂ ਲੜਨ ਤੋਂ ਬਾਅਦ ਫਿਰ ਤੁਸੀਂ ਘਰੀਂ ਬਹਿ ਜਾਂਦੇ ਹੋ। ਇਹ ਲੜਾਈਆਂ ਲੜਨ ਦੇ ਨਾਲ ਜਿੰਨਾ ਚਿਰ ਤੁਸੀਂ ਸੱਤਾ ਦੀ ਲੜਾਈ ਨਹੀਂ ਲੜਨੀ, ਭਾਵ ਮੇਰਾ ਕਹਿਣ ਤੋਂ ਵੀ ਸੱਤਾ ਦੇ ਉੱਤੇ ਮਜ਼ਦੂਰ ਜਮਾਤ ਦਾ, ਕਿਸਾਨਾਂ ਦਾ ਇੱਕ ਅਧਿਕਾਰ ਬਣੇ। ਲੜਾਈ ਲੰਬੀ ਆ, ਇਹ ਕੋਈ ਸਾਡੇ ਇੱਕ ਅੱਧੀ ਗੱਲ ਕਹਿਣ ਨਾਲ ਹੋਣੀ ਨਹੀਂ, ਪਰ ਇਹ ਸੱਤਾ ਦੀ ਲੜਾਈ ਤੋਂ ਬਿਨਾਂ ਸਾਡੀਆਂ ਇਹਨਾਂ ਬਾਕੀ ਲੜਾਈਆਂ ਦਾ ਕੋਈ ਅਰਥ ਨਹੀਂ ਰਹੇਗਾ। ਇਸ ਲਈ ਲੋਕਾਂ ਦਾ ਰਾਜਸੀਕਰਨ ਵੀ ਕਰਨਾ ਔਰ ਨਾਲ ਲੋਕਾਂ ਦੀਆਂ ਮੰਗਾਂ ਨੂੰ ਉਭਾਰਨਾ ਆ। ਇਹ ਦੋਨਾਂ ਪਾਰਟੀਆਂ ਨੂੰ, ਸੀਪੀਆਈਐਮਐਲ ਲਿਬਰੇਸ਼ਨ ਤੇ ਆਰਐਮਪੀਆਈ ਰਲੀਆਂ, ਔਰ ਅਸੀਂ ਦੂਜੀਆਂ ਖੱਬੀਆਂ ਪਾਰਟੀਆਂ ਨੂੰ ਵੀ ਬੇਨਤੀ ਕਰਨੀ ਆ, ਸਾਰੀਆਂ ਖੱਬੀਆਂ ਪਾਰਟੀਆਂ ਨੂੰ, ਵੀ ਉਹ ਵੀ ਆਉਣ, ਆਓ ਇਕੱਠੇ ਹੋ ਕੇ ਲੜੀਏ। ਇਹ ਬਿਨਾਂ ਇਕੱਠਿਆਂ ਹੋਣ ਤੋਂ ਲੜਾਈ ਅਸੀਂ, ਬਲਕਿ ਕਮਿਊਨਿਸਟਾਂ ਤੋਂ ਬਿਨਾਂ ਜਿਹੜੇ ਹੋਰ ਲੋਕ ਆ ਬਾਹਰ, ਧਰਮ ਨਿਰਪੱਖ ਆ, ਚੰਗੇ ਵਿਚਾਰਾਂ ਤੇ, ਅਸੀਂ ਉਹਨਾਂ ਨੂੰ ਵੀ ਨਾਲ ਲੈਣਾ ਚਾਹੁੰਦੇ ਆ। ਕੋਈ ਗੁਰਸਿੱਖ ਹੋਵੇ, ਕੋਈ ਹਿੰਦੂ ਹੋਵੇ, ਕੋਈ ਰਾਧਾ ਸੁਆਮੀ ਹੋਵੇ, ਅਸੀਂ ਸਾਰੇ ਲੋਕਾਂ ਨੂੰ ਜੋੜਨਾ ਚਾਹੁੰਦੇ ਆ। ਮੈਨੂੰ ਲੱਗਦਾ ਵੀ ਜਿਹੜਾ ਲੋਕਾਂ ਦਾ ਰਿਸਪੌਂਸ ਆ, ਉਹ ਸਾਨੂੰ ਉਤਸ਼ਾਹ ਦਿੰਦਾ ਆ ਔਰ ਪੰਜਾਬ 'ਚ ਆਉਣ ਵਾਲੇ ਦਿਨਾਂ ਦੇ ਦੌਰਾਨ ਇੱਕ ਨਵੀਂ ਲਹਿਰ ਕਿਰਤੀ ਲੋਕਾਂ ਦੀ ਦਿਸੇਗੀ, ਜਿਹੜੀ ਕਿਸੇ ਵੇਲੇ ਰਾਜਿਆਂ ਦੇ ਖਿਲਾਫ ਇੱਥੇ ਦੇਖੀ ਗਈ ਸੀ ਮਾਲਵੇ ਦੀ ਧਰਤੀ ਤੇ।
ਤੁਸੀਂ ਜਿਹੜੀ ਰਾਜਧਾਨੀ ਦੀ ਚੰਡੀਗੜ੍ਹ ਦੀ ਗੱਲ ਕਰੀ, ਪਾਣੀਆਂ ਦੀ ਗੱਲ ਕਰੀ, ਪਰ ਜਿਹੜੀ ਮੌਜੂਦਾ ਪਾਰਟੀ ਹੈਗੀ ਸਰਕਾਰ ਆਪਣੇ ਪੰਜਾਬ 'ਚ, ਇਹ ਪੰਜਾਬ 'ਚ ਗੱਲ ਹੋਰ ਕਰਦੀ ਹੈ, ਦਿੱਲੀ ਜਾ ਕੇ ਹੋਰ ਕਰਦੀ ਹੈ ਤੇ ਹਰਿਆਣੇ ਜਾ ਕੇ ਹੋਰ।
ਇਹ ਸਰਕਾਰਾਂ ਦੋ ਮੂੰਹੀਆਂ ਆ, ਇਹ ਅੱਠ ਅੱਠ ਬੋਲੀਆਂ ਵੀ ਬੋਲ ਸਕਦੀਆਂ। ਦਿੱਲੀ ਕੁਝ ਬੋਲਣਗੇ, ਪੰਜਾਬ 'ਚ ਕੁਝ ਬੋਲਣਗੇ, ਆਗਰੇ ਜਾ ਕੇ ਕੁਝ ਬੋਲਣਗੇ, ਲੇਕਿਨ ਇਹ ਲਾਲ ਝੰਡਾ ਇੱਕ ਗੱਲ ਕਰਦਾ ਆ। ਇਹ ਬਾਦਲ ਹੋਰੀਂ ਆ ਦਿੱਲੀ 'ਚ ਰਾਜ ਸੱਤਾ ਤੇ ਰਹੇ ਆ, ਪੰਜਾਬ 'ਚ ਰਹੇ ਆ, ਕਦੀ ਪੰਜਾਬ ਦੀ ਰਾਜਧਾਨੀ ਬਾਰੇ ਜ਼ਿਕਰ ਤੱਕ ਨਹੀਂ ਕੀਤਾ, ਪੰਜਾਬੀ ਬੋਲਦੇ ਇਲਾਕਿਆਂ ਦਾ ਜ਼ਿਕਰ ਤੱਕ ਨਹੀਂ ਕੀਤਾ। ਪਰ ਇਹ ਲਾਲ ਝੰਡਾ ਹੈ ਜਿਹੜਾ ਇਹ ਕਹਿੰਦਾ, ਪੰਜਾਬ 'ਚ ਵੀ ਕਹਿੰਦਾ, ਹਰਿਆਣੇ 'ਚ ਵੀ ਕਹਿੰਦਾ, ਦਿੱਲੀ 'ਚ ਵੀ ਕਹਿੰਦਾ, ਇਹ ਨਹੀਂ ਨਹੀਂ ਰਾਜਧਾਨੀ ਪੰਜਾਬ ਲਈ ਬਣਿਆ ਸੀ, ਇਹ ਸਾਡੀ ਰਾਜਧਾਨੀ ਆ, ਤੁਸੀਂ ਹਰਿਆਣੇ ਦੀ ਰਾਜਧਾਨੀ ਬਣਾਓ, ਸਾਨੂੰ ਇਤਰਾਜ਼ ਨਹੀਂ ਹੈ। ਇਸ ਲਈ ਜਿਹੜਾ ਮੈਂ ਸਮਝਦਾ ਕਿ ਜਿਹੜੀ ਰਾਜਸੀ ਪਾਰਟੀਆਂ ਨਾ, ਇਹ ਦੋਗਲੀ ਨੀਤੀ ਤੇ ਚੱਲਦੀਆਂ ਔਰ ਲਾਲ ਝੰਡੇ ਨੂੰ ਇਸ ਗੱਲ ਦਾ ਮਾਣ ਹੈ ਵੀ ਅਸੀਂ ਦੋਗਲੀ ਨੀਤੀ ਤੇ ਚੱਲਣ ਵਾਲੇ ਨਹੀਂ।